ਜਦੋਂ ਭਾਰਤ ਬਣਦਾ 1947 ਚ, 1947 ਤੋਂ ਪਹਿਲਾਂ ਭਾਰਤ ਨਾਮ ਦੀ ਜਿਹੜੀ ਇੱਕ ਜੀਓਗ੍ਰਾਫੀਕਲ ਨੇਸ਼ਨ ਦੀ ਕੋਈ ਆਇਡੈਂਟੀਟੀ ਨਹੀਂ ਹੈਗੀ।
ਹਾਂਜੀ ਹਾਂਜੀ।
ਇੱਕ ਕੰਟਰੀ, ਦੇਖੋ ਅੰਗਰੇਜ਼ਾਂ ਨੇ ਇਹ ਮੁਲਕ ਜੋ ਬਣਾਇਆ ਉਹ ਤਲਵਾਰ ਦੇ ਦਮ ਬਣਾਇਆ।
ਇਹ ਤਾਂ 47 ਚ ਆਈ। ਹਾਂਜੀ।
ਉਹਨਾਂ ਨੇ ਤਾਂ ਲੁੱਟ ਕਰਨੀ ਸੀ, ਉਹਨਾਂ ਨੇ ਉਹ ਤਲਵਾਰ ਦੇ ਦਮ ਉਹ ਸਿਰਜਤਾ। ਉਹਨਾਂ ਨੇ ਫਿਰ ਆਪਦੇ ਜੋ ਆਪਾਂ ਉਹਨਾਂ ਦੇ ਪਿੱਠੂ ਕਹਿ ਲਈਏ, ਦਲਾਲ ਕਹਿ ਲਈਏ, ਉਹਨਾਂ ਨੂੰ ਹੈਂਡਓਵਰ। ਉਹਨਾਂ ਸਮਿਆਂ 'ਚ ਨਹਿਰੂ ਜੋ ਲਿਖਦਾ, ਨਹਿਰੂ ਲਿਖਦਾ ਜਦੋਂ ਉਹਨੂੰ ਇਸ ਸੰਦਰਭ 'ਚ ਲਿਖ ਰਿਹਾ ਕਿ ਜਿਹੜਾ ਰਾਜ ਬਣਾਉਣੇ ਨੇ ਭਾਸ਼ਾਈ ਆਧਾਰਾਂ ਤੇ, ਕਿ ਉਹਨੂੰ ਡਿਲੇ ਕਿਉਂ ਕਰਨਾ ਚਾਹੀਦਾ।
ਹੂੰ। ਹਾਂਜੀ।
ਨਹਿਰੂ ਲਿਖਦਾ ਕਿ ਜਿਹੜੀਆਂ ਸਬ ਨੈਸ਼ਨੈਲਿਟੀਆਂ ਨੇ ਨਾ, ਉਹਨਾਂ ਦੀ ਜਿਹੜੀ ਭਾਵਨਾ ਉਹ ਬਹੁਤ ਜ਼ਿਆਦਾ ਸਟਰੋਂਗ ਆ, ਉਹ ਇੰਡੀਅਨ ਨੇਸ਼ਨ ਤੋਂ ਵੱਧ ਸਟਰੋਂਗ ਆ।
ਹੂੰ। ਹਾਂਜੀ। ਹੂੰ।
ਨਹਿਰੂ ਬੇਸਿਕਲੀ ਗੱਲ ਕਰ ਰਿਹਾ ਜਿਹੜੀ ਪੰਜਾਬੀ ਨੇਸ਼ਨ ਦੀ ਜਾਂ ਬੰਗਾਲੀ ਨੇਸ਼ਨ ਦੀ, ਇਹਨਾਂ ਦੀ ਗੱਲ ਕਰ ਰਿਹਾ।
ਹੂੰ। ਜੀ, ਬੰਗਾਲੀ ਨੇਸ਼ਨ ਦੀ ਸਟੇਟਿਜ਼ਮ ਦੀ ਗੱਲ ਕਰ ਰਹੇ ਆ ਬੇਸਿਕਲੀ, ਸਬ ਨੈਸ਼ਨੈਲਿਟੀ।
ਉਹਨੇ ਉਹ ਇਹਨਾਂ ਨੂੰ ਨਾ ਸਬ ਨੈਸ਼ਨੈਲਿਟੀਆਂ ਕਹਿੰਦਾ, ਅਸੀਂ ਕਹਿੰਦੇ ਇਹ ਨੈਸ਼ਨੈਲਿਟੀਆਂ ਨੇ।
ਜੀ।
ਇੰਡੀਅਨ ਨੇਸ਼ਨ ਉਹਨਾਂ ਦਾ ਕੰਸਟਰਕਟਡ ਨੇਸ਼ਨ ਆ, ਉਹ ਉਹਨਾਂ ਨੇ ਬਣਾਇਆ।
ਹੂੰ। ਜੀ। ਜੀ।
ਇਹ ਸੀਗੀਆਂ।
ਜੀ।
ਜੇ ਮੁਲਕ ਨੇ ਸਹੀ ਮਾਇਨੇ 'ਚ ਡੈਮੋਕ੍ਰੇਸੀ ਦੀਆਂ ਲੀਹਾਂ ਤੇ ਉਤਰਨਾ ਸੀ ਤਾਂ ਲੋੜ ਇਹ ਸੀਗੀ ਕਿ ਤੁਸੀਂ ਜਾਂ ਤਾਂ ਇੱਕ ਫੈਡਰਲ ਯੂਨੀਅਨ ਬਣਾਉਂਦੇ ਕਿ ਤੁਸੀਂ ਆਪਣੀ ਮਰਜ਼ੀ ਨਾਲ ਜਿਹੜਾ ਜਿਹੜਾ ਜੁੜਨਾ ਚਾਹੁੰਦੇ ਹੋ ਆਓ ਜੁੜੋ, ਤੁਹਾਨੂੰ ਇਹ ਅਧਿਕਾਰ ਨੇ।
ਹੂੰ। ਹਾਂਜੀ। ਹੂੰ।
ਠੀਕ ਹੈ ਜੀ, ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦਾ ਜਿਹੜਾ ਸਵੈ ਨਿਰਣੇ ਦਾ ਅਧਿਕਾਰ ਆ, ਇੰਡੀਆ ਸਿਗਨੇਟਰੀ ਆ ਯੂਐਨ ਦੇ ਜਿਹੜੇ ਸੈਕੰਡ ਜਨਰੇਸ਼ਨਲ ਹਿਊਮਨ ਰਾਈਟ ਨੇ, ਉਹਨਾਂ 'ਚ ਰਾਈਟ ਮੰਨਿਆ ਜਾਂਦਾ। ਜੇ ਤੁਸੀਂ ਨਹਿਰੂ ਆਪਣੇ ਆਪ ਨੂੰ ਵੈਸੇ ਸਮਾਜਵਾਦੀ ਦਿਖਾਉਣ ਦਾ ਬਹੁਤ ਦਾਅਵਾ ਕਰਦਾ, ਸੋਸ਼ਲਿਸਟਾਂ ਜਾਂ ਮਾਰਕਸਿਸਟਾਂ 'ਚ ਖਾਸ ਤੌਰ ਤੇ ਸਵੈ ਨਿਰਣੇ ਦੇ ਅਧਿਕਾਰ ਦੀ ਜਿਹੜੀ ਲੈਨਿਨ ਗੱਲ ਕਰਦਾ, ਉਹ ਤਾਂ ਅੱਡ ਹੋਣ ਦੇ ਅਧਿਕਾਰ ਤੱਕ ਗੱਲ ਕਰਦਾ। ਇਹਨਾਂ ਨੇ ਕਦੇ ਉਹ ਵੀ ਕੋਈ ਅਧਿਕਾਰ ਨਹੀਂ ਦਿੱਤੇ।